8 ਸਾਲ ਪਹਿਲੇ 2017 ਤੋਂ ਅਰੁਣ ਜੀ ਦੇ ਨਾਲ ਇਹ ਸੇਵਾ ਸ਼ੁਰੂ ਕੀਤੀ ਗਈ ਸੀ ਕਿ ਬਜ਼ੁਰਗਾਂ ਨੂੰ ਅਸੀਂ ਸੜਕਾਂ ਤੇ ਪਏ ਹੋਏ ਨੂੰ ਰੋਟੀ ਖਵਾ ਕੇ ਆਈਏ ਬਸ।
तो हम चाहते हैं कि गवर्नमेंट और एडमिनिस्ट्रेशन इस तरफ थोड़ा ध्यान दे और क्योंकि यहाँ जेन्युइन काम हो रहा है, इसलिए हमने इनवाइट किया था उन लोगों को कि आप आके देख के जाओ कि यहाँ पर जेन्युइनली लोगों का काम हो रहा है, तीनों टाइम का इनको खाना मिल रहा है, फ्रूट्स मिल रहे हैं, दूध मिल रहा है, हर तरीके की इनको सहूलियत मिल रही है।
ਜਾਣੇ ਆਉਣ 'ਚ ਕੋਈ ਦਿੱਕਤ ਨਹੀਂ ਹੈ। ਰਾਤ ਨੂੰ 12 ਵਜੇ ਜਾਣਾ ਹੈ, 1 ਵਜੇ ਜਾਣਾ ਹੈ, ਸਵੇਰੇ 4 ਵਜੇ ਜਾਣਾ ਹੈਗਾ, ਨਹੀਂ ਤੇ ਇੱਥੇ ਆਟੋ ਨਹੀਂ ਮਿਲਦਾ, ਕਦੀ ਕੁਛ ਨਹੀਂ ਮਿਲਦਾ, ਕਦੀ ਕੁਛ ਨਹੀਂ ਮਿਲਦਾ। ਤੇ ਇਹ ਪ੍ਰੋਬਲਮ ਸਾਰੀ ਸੌਰਟ ਆਊਟ ਹੋ ਗਈ ਹੈ।
ਉਹਨਾਂ ਦਾ ਖਾਣਾ ਪੀਣਾ ਕੀਤਾ, ਸਭ ਕੁਝ ਉਹ ਕਰਦੇ ਕਰਦੇ ਅੱਜ 50 ਦੇ ਪਲੱਸ ਮੈਂਬਰ ਐਸੇ ਹੋ ਚੁੱਕੇ ਹੋਏ ਨੇ ਕਿ ਜਿਹੜੇ ਇੱਥੇ ਰੈਗੂਲਰ ਰਹਿ ਰਹੇ ਨੇ। ਬਟ ਕਈ ਵੇਲੇ ਉੱਥੇ ਵੀ ਜ਼ਰੂਰਤ ਬਹੁਤ ਜ਼ਿਆਦਾ ਉਹ ਕਰਦੇ ਨੇ ਤੇ ਉਹਨਾਂ ਦੇ ਕੋਲ ਕਈ ਵੇਲੇ ਨਹੀਂ ਪ੍ਰੋਵਾਈਡ ਹੁੰਦੀ ਤੇ ਬਜ਼ੁਰਗਾਂ ਨੂੰ ਬਹੁਤ ਦਿੱਕਤ ਆਉਂਦੀ ਸੀਗੀ। ਘਰ ਦੇ ਵਿੱਚ ਹਲਕੀ ਫੁਲਕੀ ਉਹਨਾਂ ਨੇ ਕਿਹਾ ਜੀ ਮੈਨੂੰ ਇਹ ਚੀਜ਼ ਚਾਹੀਦੀ ਹੈ, ਉਹ ਆਪ ਖੁਦ ਜਾ ਕੇ ਚੈੱਕ ਕਰਾ ਕੇ ਆਏ, ਠੀਕ ਕਰਾ ਕੇ ਲਿਆਏ। ਉਹਨਾਂ ਨੇ ਕਿਹਾ ਜੀ ਹੁਣ ਸਾਨੂੰ ਓਕੇ ਹੈ ਜੀ, ਹੁਣ ਦਿਓ ਸਾਨੂੰ।
ਆਪਣਾ ਘਰ ਤਾਂ ਹੈ ਹੀ ਹੈ, ਪਰ ਹੁਣ ਇਹ ਹੈ ਕਿ ਜਿਹੜੀ ਡੈਫੀਸ਼ੀਐਂਸੀ ਸੀ ਨਾ, ਉਹ ਖਤਮ ਹੋ ਗਈ।
ਮੈਂ ਕਹਿੰਦਾ ਜੀ ਬਜ਼ੁਰਗ ਦੇਖੋ ਕਿ ਜਿਹੜੇ ਚੱਲ ਕੇ ਬਾਹਰ ਤੱਕ ਨਹੀਂ ਆ ਸਕਦੇ, ਕਿ ਪੈਰ ਚੱਕ ਕੇ ਆਟੋ ਦੇ ਵਿੱਚ ਚੜ੍ਹਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ।
ਮੈਂ ਦੇਖਦਾ ਵੀ ਇਹਨਾਂ ਦਾ ਬਹੁਤ ਹੀ ਅੱਛਾ, ਕਦੇ ਵੀ ਜ਼ਰੂਰਤ ਪੈਂਦੀ ਹੈ ਮੈਡਮ ਕੀਰਤੀ ਗਰੋਵਰ ਜੀ ਪਹੁੰਚ ਜਾਂਦੇ ਆ। ਅਰੁਣ ਜੀ ਤਾਂ ਖੈਰ ਦਿਨ ਰਾਤ ਇੱਥੇ ਇੰਨੀ ਸੇਵਾ ਕਰਦੇ ਆ, ਪੁੱਛੋ ਹੀ ਨਾ।
ਹੈ ਕਿ ਆਪਣੀ ਗੱਡੀ ਹੈ, ਜਦੋਂ ਮਰਜ਼ੀ ਉਹ ਜਾਣ ਔਰ ਉੱਥੇ ਰੁਕਣ ਔਰ ਵਾਪਸ ਸ਼ਾਮ ਨੂੰ ਉਹ ਆਉਣ ਤੇ ਕੋਈ ਦਿੱਕਤ ਨਹੀਂ।
ਜਿੰਨੀ ਹੈ।
ਗੱਡੀ ਇਹ ਚਲਾ ਰਹੇ ਨੇ, ਉਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਅਗਰ ਐਮਰਜੈਂਸੀ ਪੈਂਦੀ ਵੀ ਹੈ ਤੇ ਸਾਨੂੰ ਆਉਣ ਦੀ ਵੀ ਨਹੀਂ ਲੋੜ ਪੈਣੀ ਹੈਗੀ।
ਹਾਂ
ਚਾਬੀਆਂ ਦੋ ਹੈ, ਇੱਕ ਚਾਬੀ ਇਹਨਾਂ ਦੇ ਹੈਂਡਓਵਰ ਕਰਤੀ ਹੈ।
ਬੇਟਾ, ਮੇਰੇ ਨਿਸ਼ਾਨ ਵੀ ਇਹਨਾਂ ਨੇ ਮਿਟਾਏ, ਆਪਰੇਸ਼ਨ ਕਰਾਇਆ ਮੇਰਾ ਇਹਨਾਂ ਨੇ।
ਹਾਂ
ਮੈਂ 3 ਦਿਨ ਬੁੱਢੇ ਦਰਿਆ 'ਚ ਪਈ ਰਹੀ ਹਾਂ।
ਹਾਂਜੀ।
ਹਾਂ, ਬਹੁਤ ਖੁਸ਼ੀ ਹੋ ਰਹੀ ਹੈ, ਆਪ ਹੀ ਚਲਾਣਗੇ। ਹੁਣ ਬਜ਼ੁਰਗ ਬਹੁਤ ਜ਼ਿਆਦਾ ਖੁਸ਼ ਨੇ ਕਿ ਅੱਜ ਦਵਾਈ ਵੀ ਲੈ ਗਏ ਨੇ, ਆਪ ਖੁਦ ਠੀਕ ਕਰਾਈ ਹੈ ਕਾਰ ਇਹਨਾਂ ਨੇ ਜਾ ਕੇ। ਹੁਣ ਜਿੱਥੇ ਲੋੜ ਪਊਗੀ ਪੁੱਛਣ ਦੀ ਲੋੜ ਨਹੀਂ ਪਊਗੀ, ਨਾ ਫਿਰ ਫੋਨ ਕਰਨ ਦੀ ਇਹਨਾਂ ਨੂੰ ਲੋੜ ਪਊਗੀ, ਆਪ ਹੀ ਲੈ ਜੂਗੀ, ਆਪ ਹੀ ਸਾਰਾ ਕੁਝ ਦਿਖਾਇਆ, ਜਿੱਥੇ ਘੁੰਮਣਾ ਆਪ ਹੀ ਘੁੰਮਿਆ ਆਏ ਕਰੂਗੇ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਖਾਸ ਕਰਕੇ ਉਹ ਬਜ਼ੁਰਗ ਜਿਹੜੇ ਬੇਘਰੇ ਨੇ, ਬੇਸਹਾਰਾ ਨੇ, ਉਹਨਾਂ ਨੂੰ ਇੱਕ ਅਜਿਹੀ ਛੱਤ ਦੀ ਜ਼ਰੂਰਤ ਪੈਂਦੀ ਹੈ ਜਿੱਥੇ ਨਾ ਸਿਰਫ ਉਹਨਾਂ ਦੀ ਦੇਖਭਾਲ ਹੋ ਸਕੇ, ਸਿਹਤ ਸੰਭਾਲ ਹੋ ਸਕੇ, ਬਲਕਿ ਉਹਨਾਂ ਨੂੰ ਪਰਿਵਾਰ ਦਾ ਪਿਆਰ ਵੀ ਮਿਲ ਸਕੇ। ਪਰ ਇਦਾਂ ਦੇ ਸ਼ੈਲਟਰ 'ਚ ਸਭ ਤੋਂ ਬੜੀ ਦਿੱਕਤ ਇਹ ਆਉਂਦੀ ਹੈ ਕਿ ਇਹ ਐਨਜੀਓਜ਼ ਦੇ ਮਾਧਿਅਮ ਦੇ ਨਾਲ ਚੱਲਦੇ ਨੇ। ਇਸੇ ਤਰ੍ਹਾਂ ਦਾ ਇੱਕ ਸ਼ੈਲਟਰ ਹੈ, ਘਰ ਹੈਗਾ ਬੇਸਹਾਰਿਆਂ ਦੇ ਲਈ, ਬੇਘਰਿਆਂ ਦੇ ਲਈ। ਇੱਧਰ ਤੁਸੀਂ ਦੇਖ ਸਕਦੇ ਹੋ ਸ਼ੈਲਟਰ ਫੋਰ ਹੋਮਲੈਸ, ਜਿੱਥੇ ਖਾਸ ਕਰਕੇ ਉਹ ਬਜ਼ੁਰਗ ਜਾਂ ਤਾਂ ਜਿਨ੍ਹਾਂ ਦੇ ਪਰਿਵਾਰ ਨੇ ਉਹਨਾਂ ਨੂੰ ਤਿਆਗ ਦਿੱਤਾ ਹੈਗਾ ਜਾਂ ਫਿਰ ਜਿਨ੍ਹਾਂ ਦਾ ਇਸ ਸੰਸਾਰ ਦੇ ਵਿੱਚ ਕੋਈ ਰਿਹਾ ਹੀ ਨਹੀਂ। ਪਰ ਇਸ ਹੋਮਲੈਸ ਦੇ ਵਿੱਚ, ਇਸ ਸ਼ੈਲਟਰ ਦੇ ਵਿੱਚ ਅਜਿਹੇ ਕਈ ਬਜ਼ੁਰਗ ਨੇ ਜਿਨ੍ਹਾਂ ਨੂੰ ਇਹ ਐਨਜੀਓ ਸਾਂਭਦੀ ਹੈ। ਸਿਰਫ ਸਾਂਭਦੀ ਨਹੀਂ ਬਲਕਿ ਉਹਨਾਂ ਦੀ ਸਿਹਤ ਸੰਭਾਲ ਵੀ ਕਰਦੀ ਹੈ। ਔਰ ਜਦੋਂ ਸਿਹਤ ਸੰਭਾਲ ਦੀ ਗੱਲ ਆ ਜਾਂਦੀ ਹੈ ਤਾਂ ਇਹਨਾਂ ਨੂੰ ਲੈ ਕੇ ਜਾਣ ਦੇ ਲਈ ਕੋਈ ਨਾ ਕੋਈ ਕਨਵੈਂਸ ਦੀ ਜ਼ਰੂਰਤ ਪੈਂਦੀ ਹੈ ਔਰ ਦਾਨੀ ਸੱਜਣ ਜਿਹੜੇ ਜੁੜਦੇ ਨੇ, ਉਹ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਵੀ ਨੇ ਔਰ ਸਮਝਦੇ ਵੀ ਨੇ ਔਰ ਪੂਰੀਆਂ ਵੀ ਕਰਦੇ ਨੇ। ਇਸੇ ਤਰ੍ਹਾਂ ਦੀ ਇੱਕ ਜ਼ਰੂਰਤ ਮਹਿਸੂਸ ਕੀਤੀ ਜਾ ਰਹੀ ਸੀਗੀ ਕਿ ਇਹਨਾਂ ਬਜ਼ੁਰਗਾਂ ਨੂੰ ਟ੍ਰੀਟਮੈਂਟ ਦੇ ਲਈ, ਇਲਾਜ ਦੇ ਲਈ ਜਿਹੜਾ ਹੈ ਹਸਪਤਾਲਾਂ ਤੱਕ, ਡਾਕਟਰ ਤੱਕ ਪਹੁੰਚਾਉਣ ਲਈ ਜਿਹੜੀ ਹੈ ਇੱਕ ਕਨਵੈਂਸ ਦੀ ਜ਼ਰੂਰਤ ਸੀ, ਜੋ ਇੱਥੇ ਇੱਕ ਕਾਰ ਜਿਹੜੀ ਹੈ ਉਹ ਦਿੱਤੀ ਗਈ ਹੈਗੀ ਹੈ, ਡੋਨੇਟ ਕੀਤੀ ਗਈ ਹੈਗੀ ਹੈ, ਜਾਂ ਇਹ ਕਹਾਂ ਕਿ ਆਪਣਾ ਪਰਿਵਾਰ ਸਮਝ ਕੇ ਸ਼ੈਲਟਰ ਫੋਰ ਹੋਮਲੈਸ ਵਾਲੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਇਹ ਇੱਕ ਗਿਫਟ ਦਿੱਤੀ ਗਈ ਹੈ, ਜਿਨ੍ਹਾਂ ਵੱਲੋਂ ਇਹ ਕਾਰ ਦਿੱਤੀ ਗਈ ਹੈ। ਮੇਰੇ ਨਾਲ ਮੌਜੂਦ ਹੈ ਸਰ, Ludhiana Live ਤੇ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ ਜੀ।
ਕੀ ਸ਼ੁਭ ਨਾਮ ਤੁਹਾਡਾ?
ਮੈਂ ਲਲਿਤ ਟੰਡਨ ਜੀ, ਬਲੱਡ ਸੇਵਾ ਤੋਂ।
ਅੱਛਾ ਲਲਿਤ ਜੀ, ਪਰਿਵਾਰ ਹੀ ਹੈ ਇੱਕ ਤਰ੍ਹਾਂ ਦਾ, ਹੈ ਨਾ, ਸਾਡੇ ਬਜ਼ੁਰਗ ਹੀ ਨੇ। ਹੁਣ ਕਈ ਜਿਹੜੇ ਨੇ ਬਜ਼ੁਰਗ ਤਿਆਗੇ ਗਏ, ਕਈ ਜਿਨ੍ਹਾਂ ਦਾ ਇੱਥੇ ਕੋਈ ਹੈ ਹੀ ਨਹੀਂ, ਪਰ ਇਹਨਾਂ ਦੀ ਸਾਂਭ ਸੰਭਾਲ ਤੋਂ ਬੜੀ ਜਿਹੜੀ ਸਮੱਸਿਆ ਹੈ ਉਹ ਹੈ ਟ੍ਰੀਟਮੈਂਟ, ਸਿਹਤ ਸੰਭਾਲ, ਕਿਉਂਕਿ ਬਜ਼ੁਰਗ ਨੇ, ਜ਼ਿਆਦਾ ਜ਼ਰੂਰਤ ਪੈਂਦੀ ਹੈ। ਫਿਰ ਉਹਨਾਂ ਨੂੰ ਡਾਕਟਰਾਂ ਤੱਕ, ਹਸਪਤਾਲਾਂ ਤੱਕ ਪਹੁੰਚਾਉਣ ਲਈ ਇੱਕ ਕਨਵੈਂਸ ਦੀ ਬਹੁਤ ਜ਼ਰੂਰਤ ਸੀ। ਕਿੱਦਾਂ ਇਹ ਖਿਆਲ ਆਇਆ ਕਿ ਇੱਕ ਕਨਵੈਂਸ ਜਿਹੜੀ ਹੈ ਉਹ ਦਿੱਤੀ ਜਾਵੇ?
ਅੱਜ ਤੋਂ 8 ਸਾਲ ਪਹਿਲੇ 2017 ਤੋਂ ਅਰੁਣ ਜੀ ਦੇ ਨਾਲ ਇਹ ਸੇਵਾ ਸ਼ੁਰੂ ਕੀਤੀ ਗਈ ਸੀ ਕਿ ਬਜ਼ੁਰਗਾਂ ਨੂੰ ਅਸੀਂ ਸੜਕਾਂ ਤੇ ਪਏ ਹੋਏ ਨੂੰ ਰੋਟੀ ਖਵਾ ਕੇ ਆਈਏ ਬਸ। ਉਹ ਸ਼ੁਰੂਆਤ ਕਰਦੇ ਕਰਦੇ ਜਦੋਂ ਇਹਨਾਂ ਦੇ ਦੁੱਖ ਦਰਦ ਸੁਣੇ ਗਏ ਤੇ ਸਾਨੂੰ ਸਮਝ ਨਹੀਂ ਆਉਂਦਾ ਸੀਗਾ ਤੇ ਅਸੀਂ ਕਰੀਏ ਕੀ। ਅਸੀਂ ਇੱਕ ਪਾਰਕ ਦੇ ਵਿੱਚ ਇੱਕ ਛੱਤ ਬਣਾਈ, ਉੱਥੇ ਚਾਰ ਪੰਜ ਬਜ਼ੁਰਗਾਂ ਨੂੰ ਰੱਖਿਆ, ਉਹਨਾਂ ਦਾ ਖਾਣਾ ਪੀਣਾ ਕੀਤਾ, ਸਭ ਕੁਝ। ਉਹ ਕਰਦੇ ਕਰਦੇ ਅੱਜ 50 ਦੇ ਪਲੱਸ ਮੈਂਬਰ ਐਸੇ ਹੋ ਚੁੱਕੇ ਹੋਏ ਨੇ ਕਿ ਜਿਹੜੇ ਇੱਥੇ ਰੈਗੂਲਰ ਰਹਿ ਰਹੇ ਨੇ। ਤੇ ਹੁਣ ਗੱਲ ਸੀਗੀ ਜਦੋਂ ਕਿ ਇਹਨਾਂ ਨੇ ਬਜ਼ੁਰਗ ਨੇ, ਇਹਨਾਂ ਨੂੰ ਮੈਡੀਸਿਨ ਦੀ ਜ਼ਰੂਰਤ ਪੈਣੀ, ਚੈੱਕਅਪ ਦੀ ਜ਼ਰੂਰਤ ਪੈਣੀ, ਤੇ ਜਦੋਂ ਹਸਪੀਟਲ ਲੈ ਕੇ ਜਾਣਾ ਅਸੀਂ ਸੰਵੇਦਨਾ ਟਰਸਟ ਨੂੰ ਫੋਨ ਕਰਕੇ ਐਂਬੂਲੈਂਸ ਮੰਗਾਉਂਦੇ ਸੀ। ਬਟ ਕਈ ਵੇਲੇ ਉੱਥੇ ਵੀ ਜ਼ਰੂਰਤ ਬਹੁਤ ਜ਼ਿਆਦਾ ਉਹ ਕਰਦੇ ਨੇ ਤੇ ਉਹਨਾਂ ਦੇ ਕੋਲ ਕਈ ਵੇਲੇ ਨਹੀਂ ਪ੍ਰੋਵਾਈਡ ਹੁੰਦੀ ਤੇ ਬਜ਼ੁਰਗਾਂ ਨੂੰ ਬਹੁਤ ਦਿੱਕਤ ਆਉਂਦੀ ਸੀਗੀ। ਤੇ ਫਿਰ ਲਾਸਟ ਟਾਈਮ ਅਸੀਂ ਗੱਲ ਕਰ ਰਹੇ ਸੀ ਕਿ ਇੱਕ ਐਂਬੂਲੈਂਸ ਲੈ ਕੇ ਦੇਵਾਂਗੇ, ਪਰ ਉਹ 3-4 ਮਹੀਨੇ ਤੋਂ ਗੱਲ ਬਣ ਨਹੀਂ ਰਹੀ ਸੀਗੀ। ਫਿਰ ਮੇਰੇ ਕੋਲ ਇੱਕ ਕਾਰ ਸੀਗੀ, ਮੈਂ ਕਿਹਾ ਸੀ ਜੀ ਇਹ ਕਾਰ ਇੱਥੇ ਤੁਸੀਂ ਰੱਖੋ ਔਰ ਜਦੋਂ ਬਜ਼ੁਰਗਾਂ ਨੂੰ ਲੈ ਕੇ ਜਾਣਾ ਮੈਂ। ਔਰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਟੀਮ ਮੈਂਬਰ ਦੇ ਨਾਲ ਨਾਲ ਇੱਥੇ ਬਜ਼ੁਰਗ ਉਹ ਰਹਿ ਰਹੇ ਨੇ ਜਿਨ੍ਹਾਂ ਨੂੰ ਕਾਰ ਚਲਾਣੀ ਸਭ ਕੁਝ ਆਉਂਦਾ ਵਾ। ਤੇ ਇਸ ਗੱਲ ਦੀ ਬਹੁਤ ਮੈਨੂੰ ਖੁਸ਼ੀ ਹੋਈ। ਅੱਜ ਕਾਰ ਦੇ ਵਿੱਚ ਹਲਕੀ ਫੁਲਕੀ ਉਹਨਾਂ ਨੇ ਕਿਹਾ ਜੀ ਮੈਨੂੰ ਇਹ ਚੀਜ਼ ਚਾਹੀਦੀ ਹੈ, ਉਹ ਆਪ ਖੁਦ ਜਾ ਕੇ ਚੈੱਕ ਕਰਾ ਕੇ ਆਏ, ਠੀਕ ਕਰਾ ਕੇ ਲਿਆਏ। ਉਹਨਾਂ ਨੇ ਕਿਹਾ ਜੀ ਹੁਣ ਸਾਨੂੰ ਓਕੇ ਹੈ ਜੀ, ਹੁਣ ਦਿਓ ਸਾਨੂੰ। ਤੇ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਬਜ਼ੁਰਗ ਆਪ ਵੀ ਅਗਰ ਕਾਰ ਲੈ ਕੇ ਜਾਣਗੇ ਤੇ ਇਹਨੂੰ ਚਲਾ ਕੇ ਲੈ ਜਾਣਗੇ ਤੇ ਆਪ ਚੈੱਕਅਪ ਕਰਾ ਲੈਣਗੇ। ਅਗਰ ਸਾਡੇ ਮੈਂਬਰ ਨਹੀਂ ਵੀ ਹੋਣਗੇ ਤੇ ਇੱਥੇ ਕੋਈ ਦਿੱਕਤ ਨਹੀਂ ਆਏਗੀ।
ਅੱਛਾ, ਇੱਕ ਚੀਜ਼ ਹੋਰ ਵੀ ਸੀਗੀ ਨਾ, ਕਈ ਵਾਰ ਜਿੱਦਾਂ ਤੁਸੀਂ ਦੱਸਿਆ ਐਂਬੂਲੈਂਸ ਨਹੀਂ ਅਵੇਲੇਬਲ, ਮੈਂ ਇੱਥੇ ਕਈ ਬਜ਼ੁਰਗ ਇੱਦਾਂ ਦੇ ਦੇਖੇ ਹੈ ਜੋ ਆਟੋ 'ਚ ਸਫ਼ਰ ਨਹੀਂ ਕਰ ਸਕਦੇ, ਰਿਕਸ਼ਾ 'ਚ ਸਫ਼ਰ ਨਹੀਂ ਕਰ ਸਕਦੇ, ਇੰਜਰੀਜ਼ ਕਾਰਨ, ਹੈ ਨਾ, ਇੰਜਰੀਜ਼ ਵੀ ਹੈ, ਤਾਂ ਇਹ ਕਾਫੀ ਜ਼ਿਆਦਾ ਸਹੂਲਤ ਵੀ ਦੇ ਦੇਗੀ ਉਹਨਾਂ ਨੂੰ।
ਮੈਂ ਕਹਿ ਰਿਹਾ ਜੀ, ਬਜ਼ੁਰਗ ਦੇਖੋ ਕਿ ਜਿਹੜੇ ਚੱਲ ਕੇ ਬਾਹਰ ਤੱਕ ਨਹੀਂ ਆ ਸਕਦੇ, ਕਿ ਪੈਰ ਚੱਕ ਕੇ ਆਟੋ ਦੇ ਵਿੱਚ ਚੜ੍ਹਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ, ਤੇ ਅਸੀਂ ਐਂਬੂਲੈਂਸ ਦੇ ਵਿੱਚ ਵੀ ਕਿੱਦਾਂ ਲੈ ਕੇ ਜਾਂਦੇ ਸਾਨੂੰ ਪਤਾ ਹੈ। ਪਰ ਕਾਰ ਦੇ ਵਿੱਚ ਆਇਆ ਕਿ ਨਾਰਮਲ ਬੈਠਣਗੇ ਔਰ ਆਰਾਮ ਨਾਲ ਹਸਪੀਟਲ ਜਾਣਗੇ ਔਰ ਵਾਪਸ ਆ ਜਾਣਗੇ। ਔਰ ਦਿੱਕਤ ਸਭ ਤੋਂ ਵੱਡੀ ਐ ਸੀ ਕਿ ਐਂਬੂਲੈਂਸ ਜਦੋਂ ਜਾਂਦੀ ਸੀਗੀ ਤੇ ਉਹ ਇਹ ਕਹਿੰਦੇ ਸੀ ਕਿ ਤੁਹਾਡੇ ਪੇਸ਼ੈਂਟ ਨੂੰ ਅਸੀਂ ਛੱਡ ਦਿੱਤਾ ਹੈ। ਡਾਕਟਰ ਕਹਿਣਗੇ ਜੀ ਤੁਹਾਡੇ ਪੇਸ਼ੈਂਟ ਨੂੰ ਕਮ ਸੇ ਕਮ 2-3 ਘੰਟੇ ਜਾਂ 6 ਘੰਟੇ ਜਾਂ ਸਵੇਰੇ ਆਪਾਂ ਛੱਡ ਕੇ ਆਏ ਹਾਂ ਤੇ ਸ਼ਾਮ ਨੂੰ ਅਸੀਂ ਵਾਪਸ ਭੇਜਾਂਗੇ, ਤੇ ਐਂਬੂਲੈਂਸ ਇੰਨੀ ਦੇਰ ਰੁਕਦੀ ਨਹੀਂ ਸੀ ਤੇ ਉਹਦੇ ਵਾਸਤੇ ਸਾਡੇ ਨੂੰ ਬਹੁਤ ਜ਼ਿਆਦਾ ਖਰਚਾ ਮਹਿਸੂਸ ਹੁੰਦਾ ਸੀ। ਹੁਣ ਇਹ ਹੈ ਕਿ ਆਪਣੀ ਗੱਡੀ ਹੈ, ਜਦੋਂ ਮਰਜ਼ੀ ਉਹ ਜਾਣ ਔਰ ਉੱਥੇ ਰੁਕਣ ਔਰ ਵਾਪਸ ਸ਼ਾਮ ਨੂੰ ਉਹ ਆਉਣ ਤੇ ਕੋਈ ਦਿੱਕਤ ਨਹੀਂ ਆਏਗੀ।
ਅੱਛਾ ਲਲਿਤ ਜੀ, ਬਹੁਤ ਪਿਆਰਾ ਸ਼ਬਦ ਇਸਤੇਮਾਲ ਕੀਤਾ, ਆਪਣੀ ਗੱਡੀ ਹੈ, ਯਾਨੀ ਕਿ ਅਰੁਣ ਜੀ।
ਨਹੀਂ, ਸਭ ਹੈ ਹੀ ਹੈ, ਬਜ਼ੁਰਗਾਂ ਵਾਸਤੇ ਹੈ, ਸਭ ਕੁਝ ਹੈ। ਜੋ ਵੀ ਅਸੀਂ ਕਰ ਰਹੇ ਹਾਂ, ਇਹਨਾਂ ਵਾਸਤੇ ਕਰ ਰਹੇ ਹਾਂ। ਸਾਡੀ ਜ਼ਿੰਦਗੀ ਜਿੰਨੀ ਕੁ ਹੈ ਪਰਮਾਤਮਾ ਨੇ ਦਿੱਤੀ ਹੈ, ਉਹ ਸੇਵਾ 'ਚ ਲਗਾਏ ਬਸ, ਹੋਰ ਸਾਨੂੰ ਕੁਝ ਨਹੀਂ ਚਾਹੀਦਾ ਜੀ।
ਬਿਲਕੁਲ, ਸਾਡੇ ਹੀ ਮਾਪੇ ਹੈ, ਸਾਡੇ ਹੀ ਬਜ਼ੁਰਗ ਹੈ। ਅਰੁਣ ਜੀ, ਇੱਥੇ ਲਿਖਿਆ ਹੈ ਨਾ ਬੇਘਰਿਆਂ, ਮੈਨੂੰ ਲੱਗਦਾ ਤੁਹਾਡਾ ਇਹ ਬੇਘਰਿਆਂ ਦਾ ਘਰ ਬਣ ਗਿਆ ਹੈ ਨਾ, ਘਰ ਬਣ ਗਿਆ ਇਹ।
ਇੱਕ ਇਸ ਗੱਲ ਨੂੰ ਮੈਂ ਜ਼ਰੂਰ ਕੱਟਾਂਗਾ ਕਿ ਇਹ ਜਿਹੜਾ ਬੋਰਡ ਲੱਗਿਆ ਨਾ, ਬਹੁਤ ਪੁਰਾਣਾ ਲੱਗਿਆ ਹੋਇਆ, ਇਹਨੂੰ ਅਸੀਂ ਉਤਾਰਿਆ ਨਹੀਂ ਹੈਗਾ, ਪਰ ਜੋ ਵੀ ਹੈ ਇਹ ਰੈਣ ਬਸੇਰਾ ਇਹਨਾਂ ਬਜ਼ੁਰਗਾਂ ਦਾ ਆਪਣਾ ਵਾ, ਇਹ ਇੱਕ ਫੈਮਿਲੀ ਰਹਿ ਰਹੀ ਹੈ ਜੀ।
ਜੀ ਜ਼ਰੂਰ।
ਅਰੁਣ ਜੀ ਦਾ ਹੋ ਗਿਆ ਹੁਣ ਤਾਂ। ਅਰੁਣ ਜੀ, ਇਹ ਬੇਘਰਾਂ ਦਾ ਮਤਲਬ ਘਰ ਬਣ ਗਿਆ ਇੱਕ, ਹੈ ਨਾ?
ਹਾਂ, ਇੱਕ ਘਰ ਹੀ ਆ ਕਿ ਸੜਕ ਤੇ ਟੁੱਟੇ ਵਿਚਾਰੇ ਹੈਗੇ ਸੀਗੇ, ਕੋਈ ਆਸਰਾ ਨਹੀਂ ਸੀਗਾ, ਸੜਕ ਤੇ ਸੌਂ ਰਹੇ ਸੀਗੇ, ਪਤਾ ਨਹੀਂ ਕਿਸ ਹਾਲ 'ਚ ਰਹਿ ਰਹੇ ਸੀਗੇ। ਦੇਖ ਕੇ ਬਹੁਤ ਜ਼ਿਆਦਾ ਦੁੱਖ ਹੁੰਦਾ ਸੀ। 4-2 ਸਾਲ ਤੋਂ ਲਗਾਤਾਰ ਰੋਟੀਆਂ ਦੇ ਰਹੇ ਸੀ। ਮੈਂ ਸਰਕਾਰ ਨੂੰ ਅਸੀਂ ਅਪੀਲ ਕੀਤੀ ਕਿ ਇਹਨਾਂ ਵਾਸਤੇ ਵੀ ਕੁਛ ਹੋਣਾ ਚਾਹੀਦਾ ਵਾ, ਤੇ ਮੈਂ ਲਲਿਤ ਜੀ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਸਾਨੂੰ ਐਂਬੂਲੈਂਸ ਦੀ ਬਹੁਤ ਜ਼ਿਆਦਾ ਨੀਡ ਸੀਗੀ, ਕਿਉਂਕਿ ਰਾਤ ਬਰਾਤੇ ਲੋੜ ਪੈਂਦੀ ਸੀਗੀ, ਬਜ਼ੁਰਗ ਜਾਂ ਕਿਤੇ ਜਾਣ ਜੋਗੇ ਨਾ ਆਉਣ ਜੋਗੇ 2 ਕਿਲੋਮੀਟਰ ਪੈਦਲ ਤੁਰਨਾ ਪੈਂਦਾ ਸੀਗਾ।
ਹਾਂ,
ਤੁਸੀਂ ਬਜ਼ੁਰਗਾਂ ਦੀ ਹਾਲਤ ਦੇਖ ਰਹੇ ਹੋ, ਇਹ ਵਿਚਾਰੇ ਬੈਠ ਵੀ ਸਹੀ ਤਰ੍ਹਾਂ ਨਹੀਂ ਸਕਦੇ।
ਸਹੀ ਹੈ।
ਤੇ ਮੈਂ ਲਲਿਤ ਦਾ ਬਹੁਤ ਧੰਨਵਾਦ ਕਰਦਾ ਜੋ ਐਂਬੂਲੈਂਸ ਮਿਲੀ ਹੈ, ਬਜ਼ੁਰਗ ਆਪ ਹੀ ਲੈ ਕੇ ਜਾਊ। ਸਭ ਤੋਂ ਵੱਡੀ ਗੱਲ ਇਹ ਆਪ ਚਲਾ ਸਕਦੇ ਨੇ, ਇਹਨਾਂ ਸਾਰੇ ਪਰਿਵਾਰ ਹੀ ਇੱਕ ਤਰ੍ਹਾਂ ਦਾ ਬਣ ਗਿਆ ਵਾ।
ਅੱਛਾ, ਇਹਦੇ ਨਾਲ ਮੈਂ ਇਹ ਕਹਿੰਦਾ ਕਿ ਉਹ ਇੱਕ ਕੌਨਫੀਡੈਂਸ ਜਿਹੜਾ ਲੂਜ਼ ਕਰ ਜਾਂਦੇ ਨਾ ਆਪਾਂ ਸੁਸਾਇਟੀ 'ਚ। ਹੁਣ ਇਹ ਪਰਿਵਾਰ ਹੈ, ਘਰ ਹੈ, ਮੈਂ ਇਹਨੂੰ ਇਹੀ ਕਹੂੰਗਾ, ਹੁਣ ਇਸ ਘਰ ਦੇ ਵਿੱਚ ਹਰ ਉਹ ਸਹੂਲਤ ਆ ਗਈ ਹੈ ਜੋ ਘਰ ਦੇ ਵਿੱਚ ਹੋਣੀ ਚਾਹੀਦੀ ਹੈ। ਜਿੱਦਾਂ ਕਿਉਂਕਿ ਆਪ ਚਲਾਣਗੇ, ਮਤਲਬ ਸਾਡੀ ਕਾਰ ਹੈ, ਸਾਡਾ ਘਰ ਹੈ, ਸਾਡੀ ਛੱਤ ਹੈ।
ਜੀ ਹਾਂ, ਸਾਰੀ ਜੀ ਹਾਂ, ਬਹੁਤ ਖੁਸ਼ੀ ਹੋ ਰਹੀ ਹੈ, ਆਪ ਹੀ ਚਲਾਣਗੇ। ਹੁਣ ਬਜ਼ੁਰਗ ਵੀ ਬਹੁਤ ਜ਼ਿਆਦਾ ਖੁਸ਼ ਨੇ ਕਿ ਅੱਜ ਦਵਾਈ ਵੀ ਲੈ ਗਏ ਨੇ, ਆਪ ਖੁਦ ਠੀਕ ਕਰਾਈ ਆ ਕਾਰ ਇਹਨਾਂ ਨੇ ਜਾ ਕੇ। ਹੁਣ ਜਿੱਥੇ ਲੋੜ ਪਊਗੀ ਪੁੱਛਣ ਦੀ ਲੋੜ ਨਹੀਂ ਪਊਗੀ, ਨਾ ਫਿਰ ਨੂੰ ਫੋਨ ਕਰਨ ਦੀ ਇਹਨਾਂ ਨੂੰ ਲੋੜ ਪਊਗੀ, ਆਪ ਹੀ ਲੈ ਜੂਗੀ, ਆਪ ਹੀ ਸਾਰਾ ਕੁਝ ਦਿਖਾਇਆ ਜਿੱਥੇ ਘੁੰਮਣਾ ਆਪ ਹੀ ਘੁੰਮੇ ਆਏ ਕਰੂਗੇ।
ਹਾਂ, ਇੱਕ ਦੂਜੇ ਦਾ ਸਹਾਰਾ, ਇੱਕ ਦੂਜੇ ਦਾ ਸਹਾਰਾ ਬਣ ਗਏ।
ਜੀ ਹਾਂ, ਇਹ ਤਾਂ ਇੱਕ ਦੂਜੇ ਸਹਾਰਾ ਹੀ ਹੈ ਜੀ। ਕਿੱਥੇ ਜੀਣ ਦੀ ਆਸ ਨਹੀਂ ਸੀ ਇਹਨਾਂ ਨੂੰ, ਤੇ ਕਿੱਥੇ ਵਿਚਾਰੇ ਕਹਿੰਦੇ ਸੀ ਅਸੀਂ ਖਤਮ ਆ।
ਕਿੱਥੇ ਜੀਣ ਦੀ ਆ।
ਹੁਣ ਤੁਸੀਂ ਗੱਲ ਵੀ ਕੀਤੀ ਹੋਈ ਸਰਦਾਰ ਜੀ ਨਾਲ, ਕੀ ਕਹਿੰਦੇ ਸੀਗੇ, ਮੈਂ ਜੀਣ ਦੀ ਆਸ ਛੱਡ ਚੁੱਕਾ ਸੀਗਾ, ਲਗਾਤਾਰ 30 ਸਾਲ ਤੋਂ ਡਰਿੰਕਰ ਸੀਗਾ।
ਬਿਲਕੁਲ ਬਿਲਕੁਲ
ਕਿ ਅੱਜ ਤੁਸੀਂ ਮੰਨੋਗੇ 10 ਦਿਨ ਹੋ ਗਏ ਉਹਨਾਂ ਨੇ ਇੱਕ ਘੁੱਟ ਨਹੀਂ ਲਾਇਆ। ਕਹਿੰਦੇ ਅੱਜ ਹੁਣ ਇੱਥੇ ਸੇਵਾ ਕਰਨੀ ਮੈਂ, ਇਹੀ ਮੇਰਾ ਪਰਿਵਾਰ ਹੈ, ਇਹੀ ਮੇਰਾ ਸਾਰਾ ਕੁਛ ਨੇ।
ਬਿਲਕੁਲ। ਅੱਛਾ ਮੈਮ, ਸਭ ਤੋਂ ਵੱਡੀ ਖੁਸ਼ੀ ਉਦੋਂ ਮਿਲਦੀ ਹੈ ਨਾ ਜੋ ਇਸ ਚੀਜ਼ ਨੂੰ ਸਮਝਦਾ ਹੈ ਕਿ ਬਜ਼ੁਰਗ ਹਮੇਸ਼ਾ ਹੱਸਦੇ ਰਹਿਣ, ਖੁਸ਼ਹਾਲ ਰਹਿਣ, ਸਵਸਥ ਰਹਿਣ। ਸਭ ਤੋਂ ਬੜੀ ਚੀਜ਼ ਇਹ ਹੁੰਦੀ ਹੈ। ਬਜ਼ੁਰਗੀ ਦੇ ਵਿੱਚ ਆਪਾਂ ਦੇਖਦੇ ਹਾਂ ਬਹੁਤ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਨੇ। ਕਿਸ ਤਰ੍ਹਾਂ ਦੇਖ ਰਹੇ ਹੋ ਹੈਗੇ ਹੋ ਕਿ ਬਜ਼ੁਰਗਾਂ ਦਾ ਘਰ ਔਰ ਉਸ ਤੋਂ ਬਾਅਦ ਹੁਣ ਸਹੂਲਤਾਂ ਦਾ ਵੀ ਆ ਜਾਣਾ ਉੱਥੇ?
देखिए, ये पहला रैन बसेरा यहाँ पर Ludhiana में ऐसा है जहाँ पर ऐसा एक ऑर्गेनाइजेशन चलाया जा रहा है और जहाँ पर बहुत जेन्युइनली काम हो भी रहा है। तो आज हमारे को ये कार की बहुत ज़रूरत पड़ती थी, एम्बुलेंस हमारे को इमरजेंसी में नहीं मिलती थी और कितनी बार हुआ है कि बिल्कुल सीरियस कंडीशंस में अरुण भैया ऑटो में लेके जाते थे पेशेंट्स को। तो सबसे पहले तो ललित भैया का बहुत बहुत thank you, क्योंकि बोलते सब हैं, करता कोई भी नहीं है। तो बिना बोले जो करता है वो सबसे सबसे बड़ा बंदा होता है। तो इन्होंने इतना बड़ा आज एक ये कर दिया इन लोगों के लिए सपोर्ट और इनकी हेल्प, क्योंकि मेरे ख्याल से हम लोग 6-7 महीने से रेगुलर हमें प्रॉब्लम आ रही थी। पहले तो एम्बुलेंस का अरेंजमेंट हो जाता था, अब थोड़ा ज़्यादा मुश्किल हो रहा था। तो इनको जैसे रात में कभी कोई, अभी थोड़े दिन पहले ही एक यहाँ पर बुज़ुर्ग थे, वो नहीं हम बचा पाए उनको, मेरे ख्याल से लेट हो गए थे उनको ले जाने में या जो भी, तो उनको ब्रेन स्ट्रोक हुआ था, तो कुछ टाइम ड्यूरेशन की वो थी, तो उनको वो नहीं हम बचा पाए थे, एक्सपायर हो गए थे। मे बी शायद अगर टाइम से पहुंच जाते तो वो बच जाते। तो इस टाइम इस कार की हमारे को बहुत ज़्यादा ज़रूरत थी, तो ये इन्होंने इन लोगों के लिए एक बहुत ही बड़ा सपोर्ट दिया है यहाँ आश्रम में।
अच्छा मैम, फिलहाल आप भी अरुण सर को कंट्रीब्यूट कर रहे हो, आप साथ दे रहे हो, या नहीं लगता कि थोड़ा सा गवर्नमेंट की तरफ से, लोकल एडमिनिस्ट्रेशन की तरफ से कुछ हेल्प मिल जाती?
देखिए, अभी मेयर मैम यहाँ पर लास्ट वीक विजिट करके गए हैं, तो होपफुली हमारे को सपोर्ट मिलेगा। बाकी यहाँ पर कुछ हैं जो कंट्रीब्यूटर्स हैं, बट बहुत ज़्यादा नहीं है लोग जो कंट्रीब्यूट करते हैं, बहुत ज़्यादा हमें डिमांड लेनी पड़ती है लोगों से। तो हम चाहते हैं कि गवर्नमेंट और एडमिनिस्ट्रेशन इस तरफ थोड़ा ध्यान दे, और क्योंकि यहाँ जेन्युइन काम हो रहा है, इसलिए हमने इनवाइट किया था उन लोगों को कि आप आके देख के जाओ कि यहाँ पर जेन्युइनली लोगों का काम हो रहा है, तीनों टाइम का इनको खाना मिल रहा है, फ्रूट्स मिल रहे हैं, दूध मिल रहा है, हर तरीके की इनको सहूलियत मिल रही है, वॉशरूम है साफ़ सुथरा, सारी सफाई से रखा जाता है। और ये दो लड़कियां हैं जो केयर टेकर्स हैं यहाँ पर, ये यहाँ पर आके पूरी इनकी सेवा करती हैं। मतलब छोटे छोटे काम जो घर में बच्चे भी नहीं करते, वो काम ये लड़कियाँ यहाँ पर आके करके जाती हैं। तो बहुत अच्छा इनिशिएटिव है, कोलैबोरेटिव एफर्ट है, बट बहुत अच्छा काम चल रहा है यहाँ पर।
आपने बोला एक तरह से सभी अपने जितनी भी कोलैबोरेशन हो सकती है वो करते हैं। आपकी तरफ से एक स्नेह नाम से एनजीओ है ना, चलाई जा रही है, उसमें क्या बच्चे वगैरह आते हैं क्या, उसमें क्या वर्किंग है स्नेह की?
देखिए, एज अगर मैं अपनी बात करूं तो मैं इधर काफ़ी सपोर्ट कर रही हूँ, मतलब इन लोगों की टीचर्स की, केयर टेकर्स की सैलरी देनी या जो खाना बनाते हैं उनकी सैलरी देनी, राशन देना।
मतलब यहाँ पढ़ाए बच्चों को लाया जाता है?
बच्चों को अभी हम लोगों ने यहाँ पर एक इनिशिएटिव शुरू किया है स्नेह शिक्षा के नाम से, तो वहाँ पर हम लड़कियों को पढ़ा रहे हैं और उनको ये जो कमिंग मार्च में हम उनको स्कूल में एडमिशन कराएंगे, जो लड़कियों के पेरेंट्स अफोर्ड नहीं कर सकते स्कूल की फीस।
ਬਿਲਕੁਲ, ਔਰ ਇਸ ਸਵਾਲ ਦਾ ਮਕਸਦ ਇਹ ਸੀਗਾ ਕਿ ਇੱਥੇ ਜਿਹੜੇ ਬੱਚੇ ਆਉਂਦੇ ਹੈ, ਉਹ ਪੀੜ੍ਹੀ ਜਿਹੜੀ ਆਂਦੀ ਹੈ ਉਹ ਸਮਝਦੀ ਹੈ ਕਿ ਸੁਸਾਇਟੀ ਕੀ ਹੈ ਔਰ ਸਭ ਤੋਂ ਬੜੀ ਗੱਲ ਕਿ ਇਹ ਬਜ਼ੁਰਗ ਜਿਹੜੇ ਨੇ, ਇਹ ਬੇਸਹਾਰਾ ਕਿਉਂ ਹੈ। ਇੱਕ ਤੁਹਾਡੇ ਐਫਰਟ ਦੇ ਨਾਲ ਇੱਕ ਪੀੜ੍ਹੀ ਨੂੰ ਪਤਾ ਲੱਗਦਾ ਹੈਗਾ ਕਿ ਇਹ ਸਮਾਂ ਵੀ ਆ ਸਕਦਾ ਹੈ ਔਰ ਸਾਡੀ ਸੁਸਾਇਟੀ 'ਚ ਸਾਡੇ ਕੀ ਫਰਜ਼ ਬਣਦੇ ਆ। ਮੇਰੇ ਖਿਆਲ ਦੇ ਵਿੱਚ ਇੱਕ ਅੱਛਾ ਮੈਸੇਜ ਵੀ ਚਲਾ ਜਾਂਦਾ ਹੈਗਾ ਇਸ ਇੱਥੇ ਬੱਚਿਆਂ ਨੂੰ ਲੈ ਕੇ ਆਉਣ ਨਾਲ, ਬੱਚਿਆਂ ਨੂੰ ਸਮਝਾਉਣ ਨਾਲ ਕਿ ਇਹ ਬੇਟਾ ਆਪਣੇ ਬਜ਼ੁਰਗ ਹੈ, ਇਹਨਾਂ ਨੂੰ ਆਪਾਂ ਸਾਂਭਣਾ ਹੈ।
एक्चुअली जो बच्चे यहाँ पढ़ने भी आते हैं, मतलब अराउंड 40-50 बच्चे आते हैं, वो इन लोगों की सेवा करके जाते हैं। तो वो शायद यहाँ से सीख के जाते होंगे कि अपने घर में जाके बुज़ुर्गों की कैसे करनी है। ये एक डायरेक्ट और इनडायरेक्ट एक उनको हम अवेयर कर रहे हैं कि अपने बुज़ुर्गों का कैसे ध्यान रखना है।
ਬਿਲਕੁਲ, ਇੱਥੇ ਜਿਹੜੀ ਬੇਸਹਾਰਿਆਂ ਲਈ ਰੈਣ ਬਸੇਰਾ ਵੈਸੇ ਇਹਨੂੰ ਕਹਿ ਦਿੰਦੇ ਆ, ਪਰ ਇਹ ਰੈਣ ਬਸੇਰਾ ਨਹੀਂ, ਹੁਣ ਇੱਕ ਪਰਿਵਾਰ ਹੈ। ਅਰੁਣ ਜੀ, ਅਗਰ ਇੱਕ ਮਿੰਟ ਦਿਓ, ਮੇਰਾ ਇੱਕ ਸਵਾਲ ਤੁਸੀਂ ਜ਼ਰੂਰ ਦੱਸੋ ਕਿ ਐਨਜੀਓ ਦੇ ਨਾਲ ਮਦਦ ਕੀਤੀ ਜਾ, ਐਨਜੀਓ ਠੀਕ ਹੈ, ਨੋ ਡਾਊਟ ਕਿ ਬਹੁਤ ਸਾਰੇ ਲੋਕ ਹੈ, ਕੰਮ ਕਰਦੇ ਹੈ, ਕਿਤੇ ਨਾ ਕਿਤੇ ਕਮੀਆਂ ਔਰ ਸਹੂਲਤਾਂ ਇਹ ਹਾਲੇ ਵੀ ਆਪਾਂ ਨੂੰ ਚਾਹੀਦੀਆਂ ਨੇ। ਜਿਸ ਹਿਸਾਬ ਦੇ ਨਾਲ ਇਹ ਚੀਜ਼ ਵੱਧਦੀ ਜਾ ਰਹੀ ਹੈ, ਮੈਂ ਹੈਰਾਨ ਆ ਕਿ ਇੱਕ ਛੱਤ ਦੇ ਥੱਲੇ 50-50, 60-60 ਬਜ਼ੁਰਗ ਹੋਣ, ਇਹ ਸਾਡੀ ਸੁਸਾਇਟੀ ਲਈ ਤਾਂ ਬਹੁਤ ਮਾੜੀ ਗੱਲ ਹੈ, ਪਰ ਇਹ ਸੱਚਾਈ ਹੈ, ਹਕੀਕਤ ਹੈ।
ਜੀ ਹਾਂ, ਇਹ ਤਾਂ ਹਕੀਕਤ ਹੀ ਹੈ। 50-60 ਬਜ਼ੁਰਗ ਇੱਥੇ ਹੈਗੇ ਨੇ, ਬੱਚਿਆਂ ਨੂੰ ਵੀ ਚਾਹੀਦਾ ਵਾ ਤੇ ਸਰਕਾਰ ਨੂੰ ਵੀ ਅਵੇਅਰਨੈਸ ਕਰਨਾ ਚਾਹੀਦਾ ਵਾ, ਇਹਨਾਂ ਵਾਸਤੇ ਕੋਈ ਕਾਨੂੰਨ ਲਿਆਉਣਾ ਚਾਹੀਦਾ ਵਾ ਕਿ ਜਿਵੇਂ ਹੁਣ ਅਸੀਂ ਲੈ ਰਹੇ ਗਰੁੱਪ, WhatsApp group ਬਣਾਇਆ ਵਾ, ਕੀਰਤੀ ਦੀ ਬਹੁਤ ਜ਼ਿਆਦਾ ਹੈਲਪ ਕਰ ਰਹੇ ਨੇ ਸਾਡੀ ਐਨਜੀਓ ਦੀ, ਜੋ ਵੀ ਸਾਨੂੰ ਨੀਡ ਹੁੰਦੀ ਆ ਪੂਰੀ ਕਰ ਰਹੇ ਨੇ, ਜੋ ਵੀ ਸਾਨੂੰ ਅਸੀਂ ਨਹੀਂ ਹੁੰਦੀ ਅਸੀਂ ਕੀਰਤੀ ਦੀ ਨੂੰ ਕਹਿ ਦਿੰਦੇ ਆ, ਇਹ ਜ਼ਰੂਰ ਸਾਡੀ ਨੀਡ ਪੂਰੀ ਕਰਦੇ ਨੇ ਜੀ।
ਨਹੀਂ ਅਰੁਣ ਜੀ, ਇੱਕ 5-6 ਜੀਆਂ ਦਾ ਪਰਿਵਾਰ ਚਲਾਉਣ ਲਈ ਅੱਜ ਹਜ਼ਾਰਾਂ ਰੁਪਈਆ ਚਾਹੀਦਾ ਹੈਗਾ ਹੈ ਨਾ, ਸਿਰਫ ਇੱਕ ਕਿਚਨ ਮੇਨਟੇਨ ਕਰਨ ਲਈ। ਫਿਰ ਆਪਾਂ ਤਾਂ 50-60 ਬਜ਼ੁਰਗਾਂ ਨੂੰ ਦੇਖਣਾ ਵੀ ਹੈ, ਸਾਂਭਣਾ ਵੀ ਹੈ, ਟ੍ਰੀਟਮੈਂਟ ਵੀ ਕਰਾਉਣਾ ਹੈ ਔਰ ਰੋਜ਼ ਦੀ ਥਾਲੀ ਵੀ ਦੇਣੀ ਹੈ, ਖਾਣਾ ਵੀ ਦੇਣਾ ਹੈ, ਫੀਡਿੰਗ ਦੇਣੀ ਹੈਗੀ ਸਰ।
ਜੀ, ਅਸੀਂ ਸਿਰਫ ਹੈ ਨਾ ਇਸ ਟਾਈਮ ਬਜ਼ੁਰਗਾਂ ਨੂੰ ਵਧੀਆ ਖਾਣਾ ਪੀਣਾ ਹੀ ਦੇ ਪਾ ਰਹੇ ਹਾਂ। ਜਿਵੇਂ ਕਹੀਏ ਸਹੂਲਤਾਂ ਵਗੈਰਾ, ਕਾਫੀ ਬਜ਼ੁਰਗ ਹੈ ਜਿਨ੍ਹਾਂ ਦਾ ਟ੍ਰੀਟਮੈਂਟ ਕਰਾਉਣਾ ਵਾ, ਕਾਫੀ ਖਰਚਾ ਹੈਗਾ ਉਹਨਾਂ ਦਾ ਤੇ ਅਸੀਂ ਉਹ ਨਹੀਂ ਕਰਾ ਪਾ ਰਹੇ। ਦੇਖ ਕੇ ਬਹੁਤ ਜ਼ਿਆਦਾ ਦੁੱਖ ਵੀ ਹੁੰਦਾ ਵਾ ਕਿ ਸਾਨੂੰ ਕੋਈ ਡੋਨਰ ਵੀ ਆਉਣ, ਇਹਨਾਂ ਨੂੰ ਦੇਖਣ ਆ ਗਏ, ਇਹਨਾਂ ਦੇ ਇਲਾਜ ਵਾਸਤੇ ਕੁਛ ਨਾ ਕੁਛ ਯੋਗਦਾਨ ਜ਼ਰੂਰ ਦੇ ਕੇ ਜਾਣ।
ਬਿਲਕੁਲ, ਔਰ ਇਹ ਇਸੇ ਲਈ ਸਵਾਲ ਪੁੱਛਿਆ ਗਿਆ ਸੀਗਾ ਕਿ ਤੁਸੀਂ ਦੇਖ ਸਕਦੇ ਹੋ ਕਿ ਛੱਤ ਮੁਹੱਈਆ ਹੈ, ਪਰਿਵਾਰ ਬਣ ਗਿਆ, ਜਿੰਨਾ ਕੁ ਐਫਰਟ ਹੋ ਸਕਦਾ ਕਰ ਰਹੇ ਹੈ, ਪਰ ਕਿਤੇ ਨਾ ਕਿਤੇ ਸਾਡੀ ਸੁਸਾਇਟੀ ਨੂੰ ਵੀ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹੋਮਲੈਸ ਲੋਕ ਨੇ ਉਹਨਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ। ਇੱਥੇ ਉਹ ਤੁਹਾਨੂੰ ਪਿੱਛੇ ਉਹ ਕਾਰ ਦਿਖਾ ਰਹੇ ਆ, ਜਿਹੜੀ ਉਹ ਕਾਰ ਜਿਹੜੀ ਹੈ ਡੋਨੇਟ ਕੀਤੀ ਗਈ ਹੈ ਔਰ ਉਹ ਬਜ਼ੁਰਗ ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਉਹ ਬਜ਼ੁਰਗਾਂ ਨੂੰ ਅਸੀਂ ਮਿਲਾਨੇ ਆ। ਬਾਬਾ ਜੀ, ਪੈਰੀ ਪੈਂਦੇ ਆ ਜੀ।
ਹਾਂ, ਜਿਉਂਦਾ ਰਹਿ ਪੁੱਤ, ਜਿਉਂਦਾ ਰਹਿ।
ਅੱਛਾ, ਪਹਿਲਾਂ ਤਾਂ ਛੱਤ ਮਿਲੀ।
ਹਾਂਜੀ, ਛੱਤ।
ਛੱਤ ਦੇ ਨਾਲ ਖਾਣਾ ਵੀ ਮਿਲ ਗਿਆ। ਅੱਜ ਇੰਨੀ ਵੀ ਸਹੂਲਤ ਮਿਲ ਗਈ ਕਿ ਆਪਾਂ ਨੂੰ ਹੁਣ ਰਿਕਸ਼ਾ 'ਚ ਧੱਕੇ ਨਹੀਂ ਖਾਣੇ।
ਗੱਡੀ ਵੀ ਮਿਲ ਗਈ।
ਗੱਡੀ ਵੀ ਮਿਲ ਘਰ ਬਣ ਗਿਆ ਪੂਰਾ ਆਪਣਾ।
ਗਈ। ਇਹ ਸ਼ੁਕਰ ਘਰ ਬਣ ਗਿਆ ਪੂਰਾ। ਸ਼ੁਕਰ ਆ ਭਰਾਵਾਂ ਦਾ ਜਿਨ੍ਹਾਂ ਨੇ ਗੱਡੀ ਦਿੱਤੀ ਆ।
ਅਰੁਣ ਬਾਊ ਜੀ ਦਾ ਸਾਡਾ ਮੁੰਡਾ ਹੀ ਆ, ਬੇਟਾ ਹੀ ਆ, ਬਹੁਤ ਵਧੀਆ ਇੱਥੇ ਸਾਨੂੰ ਸਾਂਭ ਸੰਭਾਲ ਹੁੰਦੀ ਆ, ਦਵਾਈਆਂ ਬੂਟਿਆਂ ਦੀ ਕਮੀ, ਇੱਕ ਕਮੀ ਸੀ, ਉਹ ਵੀ ਪੂਰੀ ਹੋ ਗਈ ਆ।
ਜਿਹੜੀ ਹੁਣ ਡਾਕਟਰਾਂ ਦੇ ਆਪਾਂ ਜਾਣਾ ਸੀਗਾ ਹਨਾ, ਟਾਈਮ ਸਿਰ ਜਾ ਸਕਦੇ ਆ।
ਉਹ ਕਮੀ ਪੂਰੀ ਹੋ ਗਈ ਆ। ਹਾਂਜੀ, ਬਹੁਤ ਵਧੀਆ ਗੱਲ ਆ।
ਬਿਲਕੁਲ, ਉਹ ਕਮੀ ਜਿਹੜੀ ਹੈ ਪੂਰੀ ਹੋ ਗਈ। ਮਾਤਾ ਜੀ, ਅੱਜ ਕਾਰ ਆ ਗਈ ਆਪਣੇ ਘਰੇ।
ਅੱਛਾ, ਬਹੁਤ ਖੁਸ਼ੀ ਦੀ ਗੱਲ ਹੈ, ਵਧਾਈਆਂ ਹੋਣ ਤੁਹਾਨੂੰ।
ਸਾਰਿਆਂ ਨੂੰ ਦੇ ਦਿਓ ਵਧਾਈਆਂ।
ਸਭ ਨੂੰ ਵਧਾਈਆਂ, ਮੇਰੇ ਬੇਟਿਆਂ ਨੂੰ, ਮੇਰੇ ਵੀਰੇ ਨੂੰ ਵਧਾਈ। ਬੇਟਾ, ਮੇਰੇ ਨਿਸ਼ਾਨ ਵੀ ਇਹਨਾਂ ਨੇ ਮਿਟਾਏ, ਆਪਰੇਸ਼ਨ ਕਰਾਇਆ ਮੇਰਾ ਇਹਨਾਂ ਨੇ। ਮੈਂ 3 ਦਿਨ ਬੁੱਢੇ ਦਰਿਆ 'ਚ ਪਈ ਰਹੀ ਹਾਂ।
ਹਾਂਜੀ, ਅੱਛਾ, ਹੁਣ ਜੇ ਤੁਹਾਨੂੰ ਕਿਤੇ ਇਲਾਜ ਲਈ ਹੈ ਨਾ ਡਾਕਟਰ ਦੇ ਲੈ ਜਾਣਾ, ਪਹਿਲਾਂ ਕਾਹਦੇ ਤੇ, ਰਿਕਸ਼ਾ ਤੇ ਜਾਂਦੇ ਸੀਗੇ?
ਨਹੀਂ, ਟੈਂਪੋ 'ਚ ਜਾਂਦੇ ਸੀ, ਗੱਡੀ 'ਚ ਵੀ।
ਆਟੋ 'ਚ ਜਾਂਦੇ ਸੀ, ਹੈਂ?
ਗੱਡੀ 'ਚ ਵੀ ਜਾਂਦੇ ਸੀ।
ਹਾਂ, ਤੇ ਹੁਣ ਤਾਂ ਗੱਡੀ ਆਪਣੇ ਘਰ ਦੀ ਹੀ ਹੋ ਗਈ ਇੱਥੇ।
ਚਲੋ ਠੀਕ ਹੈ, ਭਲਾ ਹੋਵੇ ਵੀਰੇ ਦਾ ਵੀ, ਸਾਰਾ ਸਭ ਦਾ ਬਹੁਤ ਬਹੁਤ ਭਲਾ ਹੋਵੇ।
ਬਿਲਕੁਲ, ਬਜ਼ੁਰਗਾਂ ਨੂੰ ਖੁਸ਼ੀ ਵੀ ਹੁੰਦੀ ਹੈਗੀ ਹੈ। ਇੱਥੇ ਤੁਸੀਂ ਦੇਖ ਸਕਦੇ ਹੋ ਕਿੰਨੇ ਬਜ਼ੁਰਗ ਨੇ, ਹੋਰ ਗੱਲਬਾਤ ਜਿਹੜੀ ਹੈ ਕਰ ਲੈਂਦੇ ਆ। ਅੱਜ ਆਪਣੇ ਪਰਿਵਾਰ ਦੇ ਵਿੱਚ ਹੈ ਨਾ, ਬਜ਼ੁਰਗ ਵੀ ਖੁਸ਼ ਨੇ ਕਿ ਸਾਡੇ ਪਰਿਵਾਰ 'ਚ ਸਾਡੀ ਆਪਣੀ ਗੱਡੀ ਆ ਗਈ ਹੈ, ਕਾਰ ਆ ਗਈ ਹੈ।
ਹਾਂਜੀ, heartily congratulations to you for helping the ਬਜ਼ੁਰਗ। ਆ ਜਾਣੇ ਆਉਣ 'ਚ ਕੋਈ ਦਿੱਕਤ ਨਹੀਂ ਹੈ। ਰਾਤ ਨੂੰ 12 ਵਜੇ ਜਾਣਾ ਹੈ, 1 ਵਜੇ ਜਾਣਾ ਹੈ, ਸਵੇਰੇ 4 ਵਜੇ ਜਾਣਾ ਹੈਗਾ, ਨਹੀਂ ਤੇ ਇੱਥੇ ਆਟੋ ਨਹੀਂ ਮਿਲਦਾ, ਕਦੇ ਕੁਛ ਨਹੀਂ ਮਿਲਦਾ, ਕਦੇ ਕੁਛ ਨਹੀਂ ਮਿਲਣਾ। ਤੇ ਇਹ ਪ੍ਰੋਬਲਮ ਸਾਰੀ ਸੌਰਟ ਆਊਟ ਹੋ ਗਈ ਹੈਗੀ ਹੈ, ਹੁਣ ਕੋਈ ਪ੍ਰੋਬਲਮ।
ਅੱਛਾ, ਐਮਰਜੈਂਸੀ ਬਹੁਤ, ਕਿਉਂਕਿ ਬਜ਼ੁਰਗ ਨੇ ਹੈ ਨਾ, ਐਮਰਜੈਂਸੀ ਕੁਝ ਵੀ ਆ ਸਕਦੀ ਹੈਗੀ ਹੈ।
ਐਮਰਜੈਂਸੀ ਇਹ ਹੈਗੀ ਹੈ ਕਿ ਸਾਨੂੰ ਕੋਈ ਡਰਾਈਵਰ ਹਾਇਰ ਨਹੀਂ ਕਰਨਾ। ਸਭ ਤੋਂ ਵੱਡੀ ਇਹ ਗੱਲ ਹੈ, ਗੱਡੀ 'ਚ ਬੈਠੋ, ਚੱਲੋ।
ਗੱਡੀ 'ਚ ਬੈਠੋ, ਚਲੋ, ਕਿਉਂਕਿ ਤਾਂ ਹੀ ਤਾਂ ਮੈਂ ਕਿਹਾ ਆਪਣੇ ਘਰ ਦੇ ਵਿੱਚ ਗੱਡੀ ਆ ਗਈ। ਤੁਸੀਂ ਖੁਦ ਡਰਾਈਵ ਕਰ ਸਕਦੇ ਹੋ?
ਮੇਰਾ 1988 ਦਾ ਕਮਰਸ਼ੀਅਲ ਲਾਇਸੈਂਸ ਹੈਗਾ। ਤੇ I can drive each and every up to 407 ਗੱਡੀ ਤੱਕ ਚਲਾ ਸਕਦਾ ਮੈਂ।
ਅੱਛਾ ਲਲਿਤ ਜੀ, ਇਹ ਫਾਇਦਾ ਹੈਗਾ ਕਿ ਸਾਡੇ ਪਰਿਵਾਰ 'ਚ ਉਹ ਵੀ ਬਜ਼ੁਰਗ ਹੈਗੇ ਆ ਜੋ ਆਰਾਮ ਨਾਲ ਗੱਡੀ ਚਲਾ
ਗੱਡੀ ਦੇਣ ਦੀ ਇੰਨੀ ਖੁਸ਼ੀ ਨਹੀਂ ਹੈਗੀ।
ਜਿੰਨੀ ਹੈ।
ਗੱਡੀ ਇਹ ਚਲਾ ਰਹੇ ਨੇ, ਉਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਅਗਰ ਐਮਰਜੈਂਸੀ ਪੈਂਦੀ ਵੀ ਹੈ ਤੇ ਸਾਨੂੰ ਆਉਣ ਦੀ ਵੀ ਨਹੀਂ ਲੋੜ ਪੈਣੀ ਹੈਗੀ। ਚਾਬੀਆਂ ਦੋ ਹੈ, ਇੱਕ ਚਾਬੀ ਇਹਨਾਂ ਦੇ ਹੈਂਡਓਵਰ ਕਰਤੀ ਹੈ ਕਿ ਗੱਡੀ ਬਾਹਰ ਖੜੀ ਹੈ, ਅਗਰ ਲੋੜ ਪੈਂਦੀ ਹੈ ਤੇ ਐਮਰਜੈਂਸੀ ਤੁਸੀਂ ਜਾਓ। ਫਿਲਹਾਲ ਤਾਂ ਅਸੀਂ 99% ਅਸੀਂ ਨਾਲ ਜਾਵਾਂਗੇ। ਬਾਈ ਚਾਂਸ 1% ਅਰੁਣ ਜੀ ਜਾਂ ਮੈਂ ਕਿਤੇ ਬਾਹਰ ਵੀ ਹੁੰਨੇ ਆ ਤੇ ਇਹ ਆਪਣੇ ਆਪ ਗੱਡੀ ਲੈ ਜਾ ਕੇ ਆਪਣਾ ਇਲਾਜ ਕਰਵਾ ਸਕਦਾ ਹੈ ਜਾਂ ਕੋਈ ਦਿੱਕਤ ਹੈ ਉਹ ਪਰੇਸ਼ਾਨੀ ਨੂੰ ਦੂਰ ਕਰ ਸਕਦਾ ਹੈ।
ਅੱਛਾ, ਹੁਣ ਲੱਗਦਾ ਕਿ ਇਹ ਬੇਸਹਾਰਾ ਲਈ ਹੈ ਰੈਣ ਬਸੇਰਾ ਹੈ ਜਾਂ ਆਪਣਾ ਘਰ ਲੱਗਦਾ ਹੈ?
ਨਹੀਂ, ਆਪਣਾ ਘਰ ਤਾਂ ਹੈ ਹੀ ਹੈ, ਪਰ ਹੁਣ ਇਹ ਹੈ ਕਿ ਜਿਹੜੀ ਡੈਫੀਸ਼ੀਐਂਸੀ ਸੀ ਨਾ, ਉਹ ਖਤਮ ਹੋ ਗਈ ਹੈ, ਸਭ ਤੋਂ ਪਹਿਲੀ ਗੱਲ। ਦੂਜੀ ਗੱਲ ਇਹ ਹੈ ਕਿ ਸਾਨੂੰ ਮਤਲਬ ਬਾਜ਼ਾਰੋਂ ਕੋਈ ਡਰਾਈਵਰ ਹਾਇਰ ਨਹੀਂ ਕਰਨਾ ਹੈਗਾ, ਸਭ ਤੋਂ ਵੱਡੀ ਗੱਲ ਹੈਗੀ। ਉਹ ਡਰਾਈਵਰ ਨੂੰ ਬੁਲਾਓ ਯਾਰ, ਆਇਆ ਨਹੀਂ ਯਾਰ, ਲੇਟ ਹੋ ਗਏ, ਇਦਾਂ ਤੇ ਉੱਦਾਂ, ਉਹ ਸਾਰੇ ਬਹਾਨੇ ਖਤਮ। ਬੈਠੋ ਗੱਡੀ 'ਚ, ਚੱਲੋ।
ਚੱਲੋ, ਬੈਠੋ ਗੱਡੀ 'ਚ, ਚੱਲੋ। ਔਰ ਇਹੀ ਜਿਹੜੀ ਹੈ ਜ਼ਰੂਰਤ ਸੀਗੀ। ਸਰ, ਇੱਕ ਪਰਿਵਾਰ, ਪਰਿਵਾਰ ਦੇ ਵਿੱਚ ਜ਼ਰੂਰਤਾਂ ਔਰ ਉਹ ਜ਼ਰੂਰਤਾਂ ਹੁਣ ਪੂਰੀਆਂ ਜਿਹੜੀਆਂ ਨੇ ਪੂਰੀਆਂ ਹੁੰਦੀਆਂ ਹੀ ਨਜ਼ਰ ਆ ਰਹੀਆਂ ਨੇ।
ਮੈਂ ਪਕੜਦਾ ਜੀ।
ਇਸ ਤਰ੍ਹਾਂ ਹੈ, ਮੈਂ ਇਹਨਾਂ ਨਾਲ ਕੋਈ ਸਾਲ ਤੋਂ ਜੁੜਿਆ। ਅਰੁਣ ਉੱਪਲ ਜੀ, ਮੈਡਮ ਕੀਰਤੀ ਗਰੋਵਰ ਜੀ ਪਹਿਲਾਂ ਦੇ ਜੁੜੇ ਹੋਏ ਆ ਤੇ ਮੈਂ ਦੇਖਦਾ ਵੀ ਇਹਨਾਂ ਦਾ ਬਹੁਤ ਹੀ ਅੱਛਾ, ਕਦੇ ਵੀ ਜ਼ਰੂਰਤ ਪੈਂਦੀ ਹੈ ਮੈਡਮ ਕੀਰਤੀ ਗਰੋਵਰ ਜੀ ਪਹੁੰਚ ਜਾਂਦੇ ਆ। ਅਰੁਣ ਜੀ ਤਾਂ ਖੈਰ ਦਿਨ ਰਾਤ ਇੱਥੇ ਇੰਨੀ ਸੇਵਾ ਕਰਦੇ ਆ, ਪੁੱਛੋ ਹੀ ਨਾ, ਕੋਈ ਬੰਦਾ ਸੋਚ ਵੀ ਨਹੀਂ ਸਕਦਾ। ਤੇ
ਅੱਛਾ, ਬਜ਼ੁਰਗਾਂ ਨੂੰ ਹੁਣ ਅੱਜ ਕੀ ਫੀਲ ਹੋ ਰਿਹਾ ਹੋਵੇਗਾ ਕਿ ਸਾਡਾ ਘਰ ਹੈ, ਕਿਉਂਕਿ ਬੇਸਹਾਰਾ ਨਹੀਂ ਰਹੇ ਹੁਣ, ਉਹ ਬੇਘਰਾ ਤਾਂ ਘਰ ਬਣ ਗਿਆ।
ਬਿਲਕੁਲ ਠੀਕ ਗੱਲ ਹੈ ਜੀ। ਪਹਿਲਾਂ ਇਹਨਾਂ ਨੇ ਜਦੋਂ ਸ਼ੁਰੂ ਕੀਤਾ ਸੀ, ਇਹ ਸੜਕਾਂ ਤੇ ਪਏ ਹੁੰਦੇ ਸੀ। ਅਰੁਣ ਜੀ ਹੋਰਾਂ ਨੇ ਉਹਨਾਂ ਨੂੰ ਉੱਥੇ ਰੋਟੀ ਦੇ ਕੇ ਆਉਂਦੇ ਹੁੰਦੇ ਸੀ ਆਪਣੇ ਘਰੋਂ ਬਣਵਾ ਕੇ ਜਾਂ ਢਾਬੇ ਤੋਂ ਬਣਵਾ ਕੇ। ਹੌਲੀ ਹੌਲੀ ਕਾਰਪੋਰੇਸ਼ਨ ਨੇ ਮਦਦ ਕੀਤੀ, ਹਾਲ ਦੇ ਦਿੱਤਾ। ਜਿਹੜੀ ਤੁਸੀਂ ਗੱਲ ਪੁੱਛੀ ਸੀ ਵੀ ਇਹ ਕਿਵੇਂ ਚਲਾਉਂਦੇ ਹੋ ਖਰਚਾ, ਇਹ ਦੇਖੋ ਇਹਨਾਂ ਦੀ ਕਿਸਮਤ ਆਪਣੇ ਆਪ ਹੀ ਲਿਆਂਦੀ ਹੈ। ਭਗਵਾਨ ਹੀ ਕਿਸੇ ਨਾ ਕਿਸੇ ਨੂੰ ਕਿਸੇ ਦੇ ਰੂਪ ਚ, ਕੀਰਤੀ ਗਰੋਵਰ ਜੀ ਹੈ, ਹੋਰ ਹੈ, ਆਪਣੇ ਆਪ ਹੀ ਮਨ ਚ ਆ ਜਾਂਦਾ ਬੰਦਿਆਂ ਦੇ। ਜਿਵੇਂ ਤੁਸੀਂ ਆਏ ਹੋ, ਮੇਰਾ ਖਿਆਲ ਸਾਰਾ ਕੁਝ ਤੁਸੀਂ ਵੀ ਨਿਸਵਾਰਥ ਹੀ ਕਰ ਰਹੇ ਹੋਵੋਗੇ ਤੇ ਆਪਣੇ ਆਪ ਹੀ ਲੋਕਾਂ ਦੇ ਮਨ ਚ ਆ ਜਾਂਦਾ। ਜੋ ਇਹਨਾਂ ਦੀ ਕਿਸਮਤ 'ਚ ਹੁੰਦਾ ਹੈ, ਲੋਕੀ ਦੇ ਜਾਂਦੇ ਆ। ਕਿਸੇ ਚੀਜ਼ ਦੀ ਸਾਨੂੰ ਕੋਈ ਕਮੀ ਨਹੀਂ ਆ, ਥੋੜ੍ਹੀ ਬਹੁਤ ਠੀਕ ਹੈ, ਕਿਉਂਕਿ ਦਵਾਈਆਂ ਦਵਾਈਆਂ ਦੇ ਖਰਚੇ ਬਹੁਤ ਹੈ, ਡਾਕਟਰਾਂ ਦੇ ਖਰਚੇ ਬਹੁਤ ਹੈ, ਉਹ ਲੋਕੀ ਚੀਜ਼ਾਂ ਬਹੁਤ ਦੇ ਜਾਂਦੇ ਆ। ਥੋੜ੍ਹੀ ਕੈਸ਼ ਦੀ ਦਿੱਕਤ ਰਹਿੰਦੀ ਹੈ, ਜੋ ਮੈਂ ਮਹਿਸੂਸ ਕੀਤਾ ਇਹਨਾਂ ਨੂੰ। ਤੇ ਕੋਈ ਗੱਲ ਨਹੀਂ, ਭਗਵਾਨ ਉਹ ਵੀ ਕਰੂਗਾ ਜੀ ਸਭ ਕੁਝ। ਸਭ ਇਹਨਾਂ ਦੀ ਕਿਸਮਤ ਦਾ ਹੀ ਆਣਾ।
ਕਿਸਮਤ ਦਾ ਹੀ ਆਉਣਾ ਹੈ। ਉਹ ਘਰ ਜਿਹੜਾ ਬੇਘਰਿਆਂ ਦਾ ਘਰ, ਲੇਕਿਨ ਰੈਣ ਬਸੇਰਾ, ਪਰ ਅੱਜ ਮੈਂ ਇਹ ਕਹੂੰਗਾ ਕਿ ਸਭ ਦੀ ਐਫਰਟ, ਸਭ ਦੀ ਮਿਹਨਤ ਜਦ ਮਿਲ ਜਵੇ ਨਾਲ, ਤਾਂ ਉਹ ਬੇਘਰ ਨਹੀਂ, ਘਰ ਬਣ ਜਾਂਦਾ ਹੈ। ਉਹ ਬਜ਼ੁਰਗ ਜੋ ਜੀਣ ਦੀ ਇੱਛਾ ਹੀ ਛੱਡ ਚੁੱਕੇ ਸੀਗੇ, ਜੋ ਸੋਚਦੇ ਸੀਗੇ ਕਿ ਕਾਸ਼ ਮੌਤ ਆ ਜਾਵੇ, ਅੱਜ ਇਸ ਪਰਿਵਾਰ ਦੇ ਵਿੱਚ ਆ ਕੇ ਉਹ ਆਪਣੀ ਜ਼ਿੰਦਗੀ ਨੂੰ ਵੀ ਸਵਾਰ ਰਹੇ ਹੈ ਔਰ ਛੋਟੀਆਂ-ਛੋਟੀਆਂ ਖੁਸ਼ੀਆਂ ਵੀ ਇੰਜੋਏ ਕਰ ਰਹੇ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.